ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸਿੱਧ ਗੋਸ਼ਟ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਆਓ ਅੱਜ ਸਤਿਗੁਰ ਦੀ ਸਿੱਧ ਗੋਸ਼ਟ ਬਾਣੀ ਦੀ 36ਵੀਂ ਪੌੜੀ ਉਹਨੂੰ ਸਮਝੀਏ। ਸਤਿਗੁਰ ਸਿੱਧਾਂ ਨੂੰ ਸਮਝਾ ਕੇ ਗਏ ਤੇ ਸਾਨੂੰ ਕਿਆ ਸਿੱਖਿਆ ਦੇ ਕੇ ਗਏ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰਦੇ ਹਾਂ। ਗੁਰਮੁਖ ਨਾਮ ਦਾਨ ਇਸ਼ਨਾਨ, ਗੁਰਮੁਖ ਲਾਗੈ ਸਹਿਜ ਧਿਆਨ, ਗੁਰਮੁਖ ਪਾਵੈ ਦਰਗਾਹ ਮਾਨ, ਗੁਰਮੁਖ ਭਉ ਭੰਜਨ ਪ੍ਰਧਾਨ, ਗੁਰਮੁਖ ਕਰਨੀ ਕਾਰ ਕਰਾਏ, ਨਾਨਕ ਗੁਰਮੁਖ ਮੇਲ ਮਿਲਾਏ। ਸਤਿਗੁਰ ਦੀ ਇਹ ਪਾਵਨ ਬਾਣੀ ਸਿੱਧਾਂ ਨੂੰ ਸਤਿਗੁਰ ਗੁਰਮੁਖ ਬਾਰੇ ਦੱਸ ਰਹੇ ਨੇ। ਉਹ ਮਨੁੱਖ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਪ੍ਰਮਾਤਮਾ ਨਾਲ ਜੁੜਦਾ ਹੈ, ਗੁਰੂ ਦੇ ਦੱਸੇ ਅਨੁਸਾਰ ਜਿਹੜਾ ਜੀਵਨ ਵਿੱਚ ਆਪਣੇ ਕੰਮ ਕਾਰ ਵਿਹਾਰ ਸਾਰੇ ਕਰਦਾ ਹੈ, ਉਸ ਨੂੰ ਗੁਰਮੁਖ। ਤੇ ਉਹ ਗੁਰਮੁਖ ਜਦੋਂ ਸਤਿਗੁਰ ਨੇ ਸ਼ਬਦ ਗੁਰਬਾਣੀ ਵਿੱਚ ਵਰਤਿਆ, ਉੱਥੇ ਗੱਗੇ ਨੂੰ ਔਂਕੜ, ਰਾਰਾ ਮੰਮੇ ਨੂੰ ਔਂਕੜ, ਖੱਖੇ ਨੂੰ ਸਿਹਾਰੀ ਲਗਾ ਦਿੱਤੀ। ਤੋ ਇਹਦਾ ਅਰਥ ਬਣਿਆ ਗੁਰਮੁਖ ਦਾ ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ। ਤੋ ਸਤਿਗੁਰ ਕਹਿੰਦੇ ਨੇ ਗੁਰਮੁਖ ਨਾਮ ਦਾਨ ਇਸ਼ਨਾਨ। ਨਾਮ ਪੁਲਿੰਗ ਇੱਕ ਵਚਨ ਹੈ, ਦਾਨ ਵੀ ਪੁਲਿੰਗ ਇੱਕ ਵਚਨ ਹੈ ਤੇ ਇਸ਼ਨਾਨ ਵੀ ਪੁਲਿੰਗ ਇੱਕ ਵਚਨ ਹੈ। ਜਿਹੜਾ ਗੁਰੂ ਦੇ ਦੱਸੇ ਰਾਹ ਤੇ ਮਨੁੱਖ ਤੁਰਦਾ ਹੈ, ਉਹਦਾ ਹੀ ਨਾਮ ਜਪਣਾ, ਦਾਨ ਕਰਨਾ ਤੇ ਇਸ਼ਨਾਨ ਕਰਨਾ ਸਤਿਗੁਰ ਆਖਦੇ ਨੇ, ਕਹਿੰਦੇ ਨੇ ਸਫਲ ਹੈ। ਗੁਰੂ ਤੋਂ ਬਿਨਾਂ ਇਹ ਸਫਲ ਨਹੀਂ ਹੈ। ਗੁਰੂ ਅਮਰਦਾਸ ਜੀ ਦਾ ਇੱਕ ਪਾਵਨ ਬਚਨ ਵੀ ਹੈ ਜੋ ਅਸੀਂ ਸ੍ਰੀ ਰਾਗ ਵਿੱਚ ਪੜ੍ਹਦੇ ਹਾਂ। ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲੱਗੋ ਪਿਆਰ, ਇਸ਼ਨਾਨ ਦਾਨ ਜੇਤਾ ਕਰਹਿ, ਦੂਜੇ ਭਾਏ ਖੁਆਰ। ਜਿੰਨਾ ਵੀ ਇਸ਼ਨਾਨ ਕਰ ਲਵੇ, ਦਾਨ ਕਰ ਲਵੇ, ਉਹ ਖੱਜਲ ਹੁੰਦਾ। ਕੌਣ? ਜਿਹਦਾ ਸ਼ਬਦ ਦੇ ਨਾਲ ਪਿਆਰ ਨਹੀਂ ਹੁੰਦਾ, ਜਿਹੜਾ ਗੁਰੂ ਨੂੰ ਨਹੀਂ ਮੰਨਦਾ। ਤੋ ਨਾਮ ਜਪਣਾ, ਦਾਨ ਕਰਨਾ, ਇਸ਼ਨਾਨ ਕਰਨਾ ਵੀ ਗੁਰਮੁਖ ਵਾਸਤੇ ਹੀ ਸਫਲ ਹੈ। ਤੋ ਸਤਿਗੁਰ ਕਹਿੰਦੇ ਨੇ ਜਿਹੜਾ ਗੁਰਮੁਖ ਹੈ, ਗੁਰੂ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਹੈ, ਉਸ ਦਾ ਨਾਮ ਜਪਣਾ, ਦਾਨ ਕਰਨਾ, ਇਸ਼ਨਾਨ ਕਰਨਾ ਸਫਲ ਹੈ। ਗੁਰਮੁਖ ਲਾਗੈ ਸਹਿਜ ਧਿਆਨ। ਗੁਰਮੁਖ ਗੁਰੂ ਦੇ ਸਨਮੁਖ ਹੋਇਆ, ਭਾਵ ਗੁਰਮੁਖ ਇਨਸਾਨ ਜਿਹੜਾ ਗੁਰੂ ਦੱਸੇ ਰਾਹ ਤੇ ਚੱਲੇ, ਤੇ ਫਿਰ ਕਿਆ ਹੁੰਦਾ? ਸਹਿਜੇ ਹੀ ਅਡੋਲ, ਸਹਿਜ ਹੁੰਦਾ ਅਡੋਲ ਹੋ ਕੇ ਧਿਆਨ ਲੱਗ ਜਾਣਾ, ਤੇ ਐਸੇ ਗੁਰਮੁਖ ਦਾ ਫਿਰ ਸਹਿਜ ਹੀ ਪਰਮਾਤਮਾ ਨਾਲ ਅਡੋਲ ਧਿਆਨ ਲੱਗ ਜਾਂਦਾ ਹੈ। ਤੇ ਅੱਗੇ ਸਤਿਗੁਰ ਦਾ ਪਾਵਨ ਵਚਨ ਹੈ, ਗੁਰਮੁਖ ਦਰਗਾਹ ਪਾਵਹਿ ਮਾਨ। ਤੇ ਇੱਥੇ ਜਿਹੜਾ ਸ਼ਬਦ ਸਤਿਗੁਰ ਨੇ ਵਰਤਿਆ ਹੈ ਦਰਗਾਹ, ਗੁਰਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਾਨੂੰ ਇਹ ਸੋਝੀ ਦਿੰਦੇ ਨੇ, ਜਿਹੜਾ ਦਰਗਾਹ ਸ਼ਬਦ ਹੈ ਇਹਦਾ ਅਰਥ ਹੈ ਹਜ਼ੂਰੀ, ਪਰਮਾਤਮਾ ਦੀ ਹਜ਼ੂਰੀ। ਜਿਵੇਂ ਅਸੀਂ ਕਹਿ ਲਈਏ ਹਜ਼ੂਰੀ ਰਾਗੀ ਜਥਾ, ਭਾਵ ਗੁਰੂ ਦੇ ਹਜ਼ੂਰ ਰਹਿਣ ਵਾਲਾ, ਜਿਹੜਾ ਗੁਰੂ ਦੇ ਨੇੜੇ ਰਹਿੰਦਾ ਹੋਵੇ। ਤੋ ਦਰਗਾਹ ਸ਼ਬਦ ਜਿਹੜਾ ਹੈ ਗੁਰਬਾਣੀ ਦੇ ਵਿੱਚ ਸਤਿਗੁਰ ਨੇ ਇਸ ਤਰੀਕੇ ਨਾਲ ਹੋਰ ਵੀ ਵਰਤਿਆ ਹੈ। ਕਈ ਜਗ੍ਹਾ ਦਰਗਾਹ ਦੇ ਹਾਹੇ ਨੂੰ ਸਿਹਾਰੀ ਵੀ ਹੈ। ਤੋ ਫਿਰ ਸਤਿਗੁਰ ਜਦੋਂ ਦੱਦਾ ਰਾਰਾ ਗੱਗਾ ਹਾਹਾ ਮੁਕਤਾ ਇਹ ਸ਼ਬਦ ਵਰਤਦੇ ਨੇ, ਤੋ ਇੱਥੇ ਅਰਥ ਹੁੰਦਾ ਹਜ਼ੂਰੀ, ਹਜ਼ੂਰ ਰਹਿਣ ਵਾਲਾ, ਰੱਬੀ ਕਚਹਿਰੀ, ਪ੍ਰਭੂ ਦੇ ਹਜ਼ੂਰ। ਇਹ ਵੈਸੇ ਫਾਰਸੀ ਦਾ ਸ਼ਬਦ ਹੈ ਦਰਗਾਹ, ਦੱਦਾ ਰਾਰਾ ਗੱਗੇ ਨੂੰ ਕੰਨਾ ਹਾਹਾ ਦਰਗਾਹ। ਤੇ ਫਿਰ ਉਹਦਾ ਜਿਹੜਾ ਅਰਥ ਹੈ ਦਰਬਾਰ, ਰੱਬ ਦੀ ਕਚਹਿਰੀ, ਪਰਮਾਤਮਾ ਦੀ। ਜਿਤ ਸੇਵਿਐ ਸੁਖ ਪਾਈਐ, ਤੇਰੀ ਦਰਗਾਹ ਚੱਲੈ ਮਾਣ। ਇੱਥੇ ਵੀ ਦਰਗਾਹ ਹਾਹਾ ਮੁਕਤਾ ਹੈ। ਤੋ ਫਿਰ ਖੜ ਦਰਗਾਹ ਪਹਿਨਾਈਐ, ਇਹ ਸ਼ਬਦ ਵੀ ਹੈ। ਤਗ ਨਾ ਖੜ ਦਰਗਾਹ ਪਹਿਨਾਈਐ, ਮੁਖ ਹਰ ਨਾਮ ਨਿਵਾਸ। ਇਸ ਤਰ੍ਹਾਂ ਵੀ ਦਰਗਾਹ ਸ਼ਬਦ ਸਤਿਗੁਰ ਨੇ ਵਰਤਿਆ ਹੈ। ਦਰਗਾਹ ਅੰਦਰ ਪਾਈਐ, ਤਗ ਨਾ ਟੂਟ ਸਪੂਤ। ਇੱਥੇ ਅਰਥ ਬਣੇਗਾ ਨਿਵਾਸ, ਦਰਗਾਹ ਦੇ ਵਿੱਚ ਨਿਵਾਸ, ਟਿਕਾਣਾ, ਦਰਗਾਹ ਦੇ ਵਿੱਚ ਜਿਹੜਾ ਟਿਕਾ ਹੈ। ਤੋ ਸਤਿਗੁਰੂ ਪਾਤਸ਼ਾਹ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਜਿਹੜੇ ਸ਼ਬਦ ਵਰਤਦੇ ਨੇ, ਪੰਚੇ ਪਾਵੈ ਦਰਗਾਹ ਮਾਨ ਸ਼ਬਦ ਵੀ ਸਤਿਗੁਰ ਨੇ ਵਰਤਿਆ ਹੈ, ਪਰ ਉੱਥੇ ਦਰਗਾਹ ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ, ਉੱਥੇ ਅਰਥ ਹੈ ਦਰਗਾਹ ਵਿੱਚ।
ਤੋ ਗੁਰਮੁਖ ਪਾਵੈ ਦਰਗਾਹ ਮਾਨ। ਇੱਥੇ ਦਰਗਾਹ ਦਾ ਅਰਥ ਹੈ ਪ੍ਰਭੂ ਦੀ ਹਜ਼ੂਰੀ। ਜਿਹੜਾ ਗੁਰਮੁਖ ਹੈ ਨਾ, ਉਹ ਪਰਮਾਤਮਾ ਦੀ ਸੰਬੰਧਕ ਆਣੇ ਕਰਕੇ ਹਾਹੇ ਨੂੰ ਔਂਕੜ ਨਹੀਂ ਹੈ। ਪਰਮਾਤਮਾ ਦੀ ਦਰਗਾਹ ਦੇ ਵਿੱਚ ਮਾਣ ਪਾਉਂਦਾ ਹੈ ਜਿਹੜਾ ਗੁਰੂ ਦੇ ਨਾਲ ਮਨੁੱਖ ਜੁੜਦਾ ਹੈ। ਗੁਰਮੁਖ ਭਉ ਭੰਜਨ ਪ੍ਰਧਾਨ। ਤੋ ਸਤਿਗੁਰ ਅਗਲੀ ਗੱਲ ਕਹਿੰਦੇ ਨੇ, ਕਹਿੰਦੇ ਨੇ ਭਉ ਭੰਜਨ, ਭਉ ਡਰ, ਭੰਜਨ ਤੋਂ ਭਾਵ ਨਾਸ਼ ਕਰਨ ਵਾਲਾ, ਜਿਹੜਾ ਡਰ ਸਹਿਮ ਨਾਸ਼ ਕਰਨ ਵਾਲਾ ਪਰਮਾਤਮਾ ਹੈ, ਪਰਮੇਸ਼ਰ ਹੈ। ਪ੍ਰਧਾਨ ਤੋਂ ਭਾਵ ਜਿਹੜਾ ਸਭ ਦਾ ਮਾਲਕ ਹੈ। ਤੋ ਸਤਿਗੁਰੂ ਆਖਦੇ ਨੇ, ਜਿਹੜਾ ਭਾਈ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਹੈ ਮਨੁੱਖ, ਉਹਨੂੰ ਫਿਰ ਉਹ ਪ੍ਰਭੂ ਮਿਲ ਜਾਂਦਾ ਜਿਹੜਾ ਡਰਦਾ ਨਹੀਂ ਹੈ, ਜਿਹੜਾ ਨਾਸ਼ ਕਰ ਦਿੰਦਾ ਡਰ ਨੂੰ ਵੀ, ਸਭਨਾਂ ਦਾ ਜਿਹੜਾ ਮਾਲਕ ਹੈ। ਗੁਰਮੁਖ ਕਰਨੀ ਕਾਰ ਕਰਾਏ। ਕਰਨੀ ਕਾਰ ਦਾ ਅਰਥ ਹੁੰਦਾ ਉਹ ਕੰਮ ਜਿਹੜਾ ਕਰਨੇ ਯੋਗ ਹੋਵੇ। ਜਿਹੜਾ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਹੈ ਨਾ ਗੁਰਮੁਖ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਹ ਕਰਨ ਯੋਗ ਕੰਮ ਕਰਦਾ ਵੀ ਹੈ, ਹੋਰਾਂ ਕੋਲ ਵੀ ਕਰਾਉਂਦਾ ਹੈ। ਔਰ ਨਾਨਕ ਗੁਰਮੁਖ ਮੇਲ ਮਿਲਾਏ। ਜੋ ਮਨੁੱਖ ਗੁਰੂ ਦੇ ਦੱਸੇ ਰਾਹ ਦੇ ਉੱਤੇ ਤੁਰਦਾ ਹੈ, ਸਤਿਗੁਰ ਆਖਦੇ ਨੇ, ਕਹਿੰਦੇ ਫਿਰ ਹੁੰਦਾ ਕਿਆ ਹੈ? ਕਹਿੰਦੇ ਨੇ ਸਤਿਗੁਰੂ ਪਾਤਸ਼ਾਹ, ਕਹਿੰਦੇ ਫਿਰ ਉਹ ਪ੍ਰਭੂ ਦੇ ਮੇਲ ਵਿੱਚ ਮਿਲਾ ਦਿੰਦਾ, ਭਾਵ ਪਰਮਾਤਮਾ ਨਾਲ ਮਿਲਾ ਦਿੰਦਾ। ਹੇ ਨਾਨਕ, ਗੁਰਮੁਖ ਜਿਹੜਾ ਹੈ ਪ੍ਰਭੂ ਨਾਲ ਮੇਲ ਕਰਾ ਦਿੰਦਾ, ਮਿਲਾ ਦਿੰਦਾ। ਤੋ ਗੁਰਮੁਖ ਜਿਹੜਾ ਸ਼ਬਦ ਸਤਿਗੁਰ ਨੇ ਵਰਤਿਆ, ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ। ਸੋ ਗੁਰੂ ਵਾਲੇ ਬਣੀਏ, ਪਰਮਾਤਮਾ ਪਰਮੇਸ਼ਰ ਬਾਰੇ ਸਾਨੂੰ ਜਾਣਕਾਰੀ ਸੋਝੀ ਸਤਿਗੁਰ ਬਖਸ਼ਣ। ਅਸੀਂ ਪਰਮਾਤਮਾ ਜਪਣ ਵਾਸਤੇ ਆਏ ਹਾਂ ਤੇ ਪਰਮਾਤਮਾ ਨੂੰ ਚੇਤੇ ਕਰੀਏ, ਸਤਿਗੁਰ ਸਮਝਾਉਂਦੇ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।